ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਰਾਜਵੀਰ ਸਿੰਘ। ਜਿਵੇਂ ਕਿ ਦੋਸਤੋ ਕਹਿੰਦੇ ਆ ਕਿ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਨੀਤ ਹੈ ਵੱਡੀ ਛੋਟੀ। ਉਹ ਬਾਹਰੋਂ ਕੀ ਖੱਟਣਗੇ, ਅੰਦਰੋਂ ਨੀਤ ਜਿਨ੍ਹਾਂ ਦੀ ਖੋਟੀ। ਜਿਵੇਂ ਕਿ ਗੁਰਦਾਸ ਮਾਨ ਨੇ ਗਾਣਾ ਗਾਇਆ ਹੈ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਠੀਕ ਆ ਦੋਸਤੋ, ਆਪਣੇ ਦੋਸਤੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਲੋਕੀ ਕਹਿੰਦੇ ਬੇਰੁਜ਼ਗਾਰੀ ਆ, ਨਸ਼ੇ ਪੱਤੇ ਲੋਕੀ ਕਰਦੇ ਆ, ਜਾਂ ਫਿਰ ਕਹਿ ਸਕਦੇ ਆ ਕਿ ਸੂਰਜ ਡੁੱਬਦੇ ਹੀ ਘਰ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਏ। ਸੂਰਜ ਡੁੱਬਦੇ ਹੀ ਘਰਾਂ ਦੇ ਵਿੱਚੋਂ ਫੋਨ ਆ ਜਾਂਦੇ ਆ ਮਾਂ ਪਿਓ ਦੇ ਆਪਣੇ ਬੱਚਿਆਂ ਨੂੰ ਵੀ ਪੁੱਤ ਘਰੇ ਆ ਜਾ, ਸ਼ਾਮਾਂ ਪੈ ਗਈਆਂ, ਹਨੇਰਾ ਹੋਣ ਵਾਲਾ, ਲੁੱਟ ਖੋਹ ਹੋ ਜੂਗੀ। ਤਾਂ ਇਹ ਗੱਲ ਸੱਚ ਵੀ ਆ। ਤਾਂ ਦੋਸਤੋ, ਇੱਕ ਆਪਣਾ ਆਹ ਵੀਰ ਆ ਜਿਹੜਾ ਕਿ ਆਪਣਾ ਬੂਟ ਪਾਲਸ਼ ਜੋੜੇ ਗੰਢ ਕੇ ਵਧੀਆ ਘਰ ਦਾ ਇਹਦਾ ਸਰਕਲ ਚੱਲਦਾ ਏ। ਜਦ ਕਿ ਇਸ ਵੀਰ ਨੇ ਨਹੀਂ ਕਿਹਾ ਕਿ ਮੈਂ ਚੋਰੀਆਂ ਕਰ ਲਾਂ, ਮੈਂ ਚਕਾਰੀਆਂ ਕਰ ਲਾਂ, ਠੀਕ ਹੈ, ਨਾ ਹੀ ਇਹ ਆਪਣੇ ਕੰਮ ਤੋਂ ਸੰਗ ਸ਼ਰਮ ਮੰਨਦਾ, ਠੀਕ ਹੈ। ਚਲੋ ਆਪਾਂ ਇਸ ਵੀਰ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਹੀਰਾ ਲਾਲ।
ਹੀਰਾ ਲਾਲ। ਤੇ ਤੁਸੀਂ ਵੀਰ ਜੀ ਆਹ ਕੰਮ ਕਰਦੇ ਜੀ, ਵਧੀਆ ਆਪਣਾ ਸਰਕਲ ਚੱਲ ਜਾਂਦਾ?
ਹਾਂਜੀ, ਹਾਂਜੀ, ਵਧੀਆ ਦਾਲ ਫੁਲਕਾ ਚੱਲਦਾ ਜੀ।
ਵਧੀਆ ਦਾਲ ਫੁਲਕਾ ਚੱਲਦਾ।
ਹਾਂਜੀ।
ਤੇ ਘਰ ਦੀਆਂ ਜ਼ਰੂਰਤਾਂ ਸਾਰੀਆਂ ਪੂਰੀਆਂ ਹੋ ਜਾਂਦੀਆਂ?
ਸਾਰੀਆਂ ਪੂਰੀਆਂ ਹੁੰਦੀਆਂ ਜੀ।
ਠੀਕ ਹੈ ਜੀ।
ਹੋਰ।
ਤੇ ਵੇਖੋ ਦੋਸਤੋ, ਇੱਕ ਇਹ ਵੀਰ ਆ ਤੇ ਆਪਾਂ ਨੂੰ ਇਹਨਾਂ ਵੀਰਾਂ ਤੋਂ ਕੁਝ ਸਿੱਖਣਾ ਚਾਹੀਦਾ ਹੈ ਕਿ ਆਪਾਂ ਬੇਰੁਜ਼ਗਾਰੀ ਦਾ ਜੋ ਨਾਮ ਦਾ ਇੱਕ ਮੋਹਰ ਲੱਗੀ ਹੋਈ ਆ ਆਪਣੇ ਪੰਜਾਬ 'ਚ ਵੀ ਇੱਥੇ ਕੰਮ ਨਹੀਂ ਹੈਗਾ। ਹਾਂਜੀ ਵੀਰ ਜੀ, ਆਪਾਂ ਕਿੱਥੋਂ ਆਏ ਆ? ਪਿੱਛੋਂ ਆਪਾਂ ਕਿੱਥੋਂ ਦੇ ਆ?
ਅਸੀਂ ਰਾਜਸਥਾਨ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਹਾਂ ਜੀ।
ਰਾਜਸਥਾਨ ਦੇ ਹਨੂੰਮਾਨਗੜ੍ਹ ਜ਼ਿਲ੍ਹੇ ਦੇ।
ਹਾਂਜੀ।
ਤੇ ਇੱਥੇ ਹੁਣ ਪੰਜਾਬ ਵਿੱਚ ਰਹਿੰਦੇ?
ਹਾਂਜੀ ਜੀ, ਪੰਜਾਬ 'ਚ ਰਹਿੰਦੇ, ਭਿੱਖੀਵਿੰਡ।
ਭਿੱਖੀਵਿੰਡ। ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ?
ਇੱਥੇ ਹੋ ਗਏ 35-30 ਸਾਲ ਹੋ ਗਏ।
ਅੱਛਾ, 35-30 ਸਾਲ। ਤੇ ਜਨਮ ਤੁਹਾਡਾ ਇੱਥੋਂ ਦਾ ਕਿ ਉੱਥੋਂ ਦਾ ਜੀ?
ਜਨਮ ਮੇਰਾ ਵੀਰ ਜੀ ਰਾਜਸਥਾਨ ਦਾ ਹੈ।
ਅੱਛਾ, ਬਾਲ ਬੱਚੇ ਹੋਣੇ ਤੁਹਾਡੀ, ਇੱਥੇ ਸਾਰਾ ਪਰਿਵਾਰ?
ਹਾਂ, ਇੱਥੇ ਹੀ ਹੈ ਜੀ।
ਠੀਕ ਹੈ।
ਵਧੀਆ ਖੁਸ਼, ਦਾਲ ਫੁਲਕਾ ਵਧੀਆ ਚੱਲੀ ਜਾਂਦਾ ਜੀ।
ਠੀਕ, ਠੀਕ। ਤੇ ਤੁਹਾਨੂੰ ਕੋਈ ਸੰਗ ਸ਼ਰਮ ਕੋਈ ਇਸ ਚੀਜ਼ ਦੀ ਵੀ ਮੈਂ ਬੂਟ ਜੋੜੇ ਜੁੱਤੀਆਂ ਗੰਢਦਾ? ਜਿੱਦਾਂ ਕਿ ਆਪਣੇ ਸਾਡੇ ਪੰਜਾਬੀ ਜ਼ਿਆਦਾਤਰ ਇਹ ਚੀਜ਼ ਨੂੰ ਸ਼ਰਮ ਮੰਨਦੇ ਨਾ, ਦਿਹਾੜੀ ਕਰਨ ਨੂੰ ਵੀ ਉਹ ਸ਼ਰਮ ਮੰਨਦੇ ਆ। ਤੇ ਤੁਸੀਂ ਦੱਸੋ, ਤੁਹਾਡਾ ਇਹ ਗੱਲ ਤੇ ਕੀ ਕਹਿਣਾ ਹੈ?
ਵੀਰ ਜੀ, ਇਹ ਦੁਕਾਨਦਾਰੀ ਆਪਣਾ ਕੰਮ ਹੈ।
ਹਾਂਜੀ।
ਇਹ 'ਚ ਕੋਈ ਸੰਗ ਨਹੀਂ ਹੈਗੀ, ਆਪਦਾ ਕੰਮ ਕਰੋ ਵਾਲੇ।
ਹਾਂਜੀ।
ਸਾਡੇ ਸ਼ੁਰੂ ਦਾਦੇ ਪੜਦਾਦੇ ਆਹੀ ਕੰਮ ਕਰਦੇ ਆ।
ਠੀਕ, ਠੀਕ ਹੈ।
ਹਾਂਜੀ।
ਜਿਵੇਂ ਕਿ ਵੀਰ ਜੀ ਕਹਿੰਦੇ ਆ ਕਿ ਆਪਣਾ ਬਿਜ਼ਨਸ ਹੋਣਾ ਚਾਹੀਦਾ। ਆਪਾਂ ਜਿਹੜਾ ਬੰਦਾ ਆਪਦਾ ਕੰਮ ਕਰਦਾ ਨਾ, ਸਭ ਤੋਂ ਵੱਡੀ ਮੇਨ ਗੱਲ, ਉਹ ਕਿਸੇ ਦਾ ਨੌਕਰ ਨਹੀਂ ਹੁੰਦਾ, ਉਹ ਆਪਣਾ ਖੁਦ ਦਾ ਮਾਲਕ ਹੁੰਦਾ ਏ। ਇਹ ਵੀਰ ਵੀ ਖੁਦ ਆਪਣੇ ਆਪ ਦਾ ਮਾਲਕ ਆ। ਇਹਦਾ ਜੀ ਕਰੇ ਤਾਂ ਇਹ ਹੁਣੇ ਇਸੇ ਟਾਈਮ ਇੱਥੋਂ ਜੁੱਤੀਆਂ ਗੰਢਦਾ ਹੋਇਆ ਆਪਣੇ ਘਰੇ ਜਾ ਸਕਦਾ ਏ।
ਕਿਸੇ ਦੀ ਕੋਈ ਹਿੜਕ ਝਿੜਕ ਨਹੀਂ, ਏਦਾਂ ਹੀ ਹੈ ਨਾ?
ਕੋਈ ਗੁਲਾਮੀ ਨਹੀਂ ਕਿਸੇ ਦੀ।
ਹਾਂ, ਗੁਲਾਮੀ ਨਹੀਂ, ਸਭ ਤੋਂ ਵੱਡੀ ਮੇਨ ਗੱਲ ਵੀਰ ਜੀ, ਗੁਲਾਮੀ ਕੋਈ ਨਹੀਂ। ਜਦ ਕਿ ਕੋਈ ਨੌਕਰੀ ਕਰਦਾ ਹੈ, ਚਾਹੇ ਉਹ ਕਿੱਡਾ ਵੀ ਵੱਡਾ ਅਫਸਰ ਹੈ, ਪਰ ਉਹ ਇੱਕ ਗੁਲਾਮ ਹੈ।
ਹਾਂਜੀ, ਹਾਂਜੀ।
ਉਸ ਨੂੰ ਆਪਣੇ ਅਫਸਰਾਂ ਦਾ, ਆਪਣੇ ਮਾਲਕਾਂ ਦਾ ਕਹਿਣਾ ਮੰਨਣਾ ਪਊਗਾ। ਜਿੱਥੇ ਉਹ ਧੁੱਪੇ ਖਿਲਾਰ ਦੇਣਗੇ, ਧੁੱਪੇ ਖਲੋਣਾ ਪਊਗਾ, ਛਾਵੇਂ ਖਿਲਾਰ ਦੇਣਗੇ, ਛਾਵੇਂ ਖਲੋਣਾ ਪਊਗਾ। ਇੱਕ ਇਹ ਵੀਰ ਆ, ਤੂੰ ਹੁਣੇ ਇਸੇ ਟਾਈਮ ਇਹ ਜੁੱਤੀ ਛੱਡ ਕੇ ਜਾ ਸਕਦਾ ਨਾ?
ਜਾ ਸਕਦੇ।
ਕਿਸੇ ਦੀ ਕੋਈ ਹਿੜਕ ਝਿੜਕ ਨਹੀਂ?
ਕੋਈ ਰੋਅਬ ਨਹੀਂ ਕਿਸੇ ਦਾ।
ਯਾਨੀ ਕਿ ਤੂੰ ਖੁਸ਼ ਹੈ ਆਪਣੀ ਜ਼ਿੰਦਗੀ ਤੋਂ, ਸੰਤੁਸ਼ਟ?
ਵਧੀਆ, ਬਾਗੋ ਬਾਗ ਹੈ।
ਅੱਛਾ, ਬਾਗੋ ਬਾਗ, ਠੀਕ, ਠੀਕ। ਹੋਰ। ਤੇ ਤੁਸੀਂ ਆਪਣੇ ਇਸ ਜੋ ਆਪਣੇ ਪਬਲਿਕ ਆਪਾਂ ਨੂੰ ਵੇਖ ਰਹੀ, ਕੋਈ ਇਹਨਾਂ ਨੂੰ ਚੰਗਾ ਜਿਹਾ ਸੁਨੇਹਾ ਕੀ ਦੇਣਾ ਚਾਹੋਗੇ?
ਇਹਨਾਂ ਨੂੰ ਕੋਈ ਆਪ ਦੇਖੀ ਹੈ ਤੇ ਉਹਨਾਂ ਨੂੰ ਪਤਾ ਹੈ ਵੀ ਸਾਨੂੰ ਵੀ ਚੰਗੀ ਤਰ੍ਹਾਂ ਰਹਿਣਾ, ਕਾਰੋਬਾਰ ਵਧੀਆ ਕਰਨਾ ਚਾਹੀਦਾ।
ਹਾਂਜੀ, ਹਾਂਜੀ, ਕੰਮ ਕਾਰ ਵਧੀਆ ਕਰਨਾ।
ਘਰੇ ਰਹਿ ਕੇ ਕੰਮ ਕਰਨਾ ਚਾਹੀਦਾ, ਬਾਹਰ ਜਾਣ ਦੀ ਲੋੜ ਹੀ ਨਹੀਂ ਹੈਗੀ।
ਅੱਛਾ।
ਹਾਂ, ਸਾਰਾ ਕੁਝ ਇੱਥੇ ਹੀ ਹੈ।
ਠੀਕ, ਠੀਕ।
ਬਾਹਰ ਜਾਣ ਦੀ ਕੀ ਲੋੜ ਹੈ?
ਠੀਕ, ਠੀਕ।
ਆਪਦਾ ਕੰਮ ਕਾਰ ਇੱਥੇ ਕਰੋ, ਵਧੀਆ ਕਰੋ।
ਵੀ ਬੰਦਾ ਕੰਮ ਕਰਨ ਵਾਲਾ ਹੋਵੇ ਤੇ ਆਪਣੇ ਇੱਥੇ ਪੰਜਾਬ ਵਿੱਚ ਬਹੁਤ ਕੰਮ ਹੈ।
ਬੰਦਾ ਕੰਮ ਕਰੂਗਾ, ਇੱਥੇ ਨਹੀਂ ਮੁੱਕਦਾ ਹੈ, ਕਰਨ ਵਾਲਾ ਹੋਵੇ ਕੋਈ।
ਠੀਕ, ਠੀਕ, ਠੀਕ ਹੈ।
ਜੇ ਨਹੀਂ ਕਰਨਾ, ਉਹਦੇ ਵਾਸਤੇ ਕੰਮ ਹੀ ਨਹੀਂ ਹੈਗਾ ਫਿਰ।
ਅੱਛਾ, ਜੇ ਆਪਾਂ ਨਾ ਕਰਨ
ਹਾਂ, ਇਹ ਕੰਮ ਹੀ ਨਹੀਂ ਫਿਰ ਇਹਦੇ ਵਾਸਤੇ, ਜੇ ਨਾ ਕਰੇਂਗੇ ਤਾਂ।
ਨਾ ਕਰਨ ਦੀ ਨੀਤ ਹੋਊਗੀ ਤੇ ਫਿਰ ਆਪਾਂ ਨੂੰ ਕੰਮ ਨਹੀਂ ਦਿਖਣਾ।
ਹਾਂ, ਨਹੀਂ ਦਿਖਣਾ। ਜੇ ਕਰੇਂਗੇ ਤਾਂ ਕੰਮ ਹੀ ਕੰਮ, ਮੁੱਕਦਾ ਹੀ ਨਹੀਂ ਕੰਮ ਇੱਥੇ।
ਫਿਰ ਕੰਮ ਹੀ ਕੰਮ, ਠੀਕ, ਠੀਕ ਹੈ।
ਹਾਂ, ਕਰਨ ਵਾਲਾ ਹੋਵੇ ਕੋਈ ਕੰਮ।
ਠੀਕ, ਠੀਕ ਵੀਰ ਜੀ, ਓਕੇ ਜੀ।
ਜੋ ਹੁਣ ਮੈਂ ਜੋੜੇ ਗੰਢਦਾ, ਇਹ ਗੰਢੂਗਾ ਫਿਰ ਕੰਮ ਚੱਲੂਗਾ, ਨਾ ਗੰਢੂ ਕਿੱਥੋਂ ਕੰਮ ਚੱਲੂਗਾ? ਜੇ ਮੈਂ ਕੰਮ ਤੇ ਨਾ ਜਾਊਂਗਾ ਫਿਰ ਕਿਵੇਂ ਚੱਲੂਗਾ ਕੰਮ?
ਠੀਕ, ਠੀਕ ਹੈ।
ਕੰਮ ਤੇ ਜਾਊਂਗਾ ਫਿਰ ਕੰਮ ਚੱਲੂ, ਫਿਰ 2 ਰੁਪਏ ਬਣਨਗੇ। ਅੱਛਾ।
ਸ਼ਾਮ ਤੱਕ ਕੋਈ ਕਈ ਵੇਲੇ 500-700 ਰੁਪਏ ਬਣ ਜਾਂਦਾ?
ਹਾਂਜੀ, 500 ਬਣ ਜਾਏ, 400 ਬਣ ਜਾਏ, 1000 ਬਣ ਜਾਏ, ਅੱਛਾ, 800 ਬਣ ਜਾਏ, ਉਹ ਆਪਣੇ ਹੀ ਹੈ ਬਸ।
ਅੱਛਾ, ਅੱਛਾ, ਠੀਕ, ਠੀਕ। ਕਿਸੇ ਦਾ ਕੋਈ ਦੇਣ ਲੈਣ ਨਹੀਂ?
ਕਿਸੇ ਦਾ ਕੋਈ ਲੈਣ ਦੇਣ ਨਹੀਂ।
ਹਾਂ, ਨਾ ਕਿਸੇ ਦੀ ਹਿੜਕ ਨਾ ਝਿੜਕ।
ਨਾ ਕੋਈ ਝਿੜਕ, ਵਧੀਆ ਕੰਮ ਹੈ ਜੀ, ਮਿਹਨਤ ਹੈ, ਮਿਹਨਤ ਕਰਕੇ ਖਾਓ।
ਠੀਕ, ਠੀਕ ਹੈ।
ਗਲਤ ਕੰਮ ਨਾ ਕਰੋ।
Very good. ਸਭ ਤੋਂ ਵੱਡੀ ਗੱਲ ਵੀਰ ਜੀ ਨੇ ਇਹ ਕਿਹਾ ਹੈ ਕਿ ਕੋਈ ਵੀ ਗਲਤ ਕੰਮ ਨਹੀਂ ਕਰਨਾ। ਜਿਵੇਂ ਕਿ ਆਪਣੇ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ, ਬਹੁਤ ਹੀ ਜ਼ਿਆਦੀਆਂ ਚੋਰੀਆਂ ਚਕਾਰੀਆਂ ਹੁੰਦੀਆਂ, ਸ਼ਾਮ ਨੂੰ ਘਰ ਤੋਂ ਬਾਹਰ ਨਿਕਲਣਾ ਮੁਸ਼ਕਲ ਆ, ਮੋਟਰਸਾਈਕਲ ਖੋਹੇ ਜਾਂਦੇ ਆ, ਵੱਢ ਕੱਟ ਹੁੰਦੀ ਹੈ। ਇਸ ਕਰਕੇ ਮੇਰੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਵੀਰਾਂ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ ਹੈ। ਠੀਕ ਹੈ ਦੋਸਤੋ, ਆਪਣੇ ਵਧੀਆ ਕੰਮਕਾਰ ਕਰੋ, ਇਹਨਾਂ ਲੁੱਟਾਂ ਖੋਹਾਂ ਨੂੰ ਛੱਡੋ, ਜਿਹੜੇ ਵੀ ਵੀਰ ਮੇਰੇ ਕਰਦੇ ਪਏ ਆ, ਤਾਂ ਇਹਨਾਂ ਵੀਰਾਂ ਤੋਂ ਆਪਾਂ ਨੂੰ ਕੁਝ ਸਿੱਖਣ ਦੀ ਲੋੜ ਆ। ਠੀਕ ਹੈ ਦੋਸਤੋ, ਸਾਡੀ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਜੇ, ਸ਼ੇਅਰ ਕਰਿਓ ਜੇ, ਸਬਸਕ੍ਰਾਈਬ ਕਰਿਓ ਜੇ। ਓਕੇ ਜੀ, ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ।
Okay, bye.